ਝਾੜੂ ਦਾ ਚੋਣ ਪ੍ਰਚਾਰ ਕਰਦੀਆਂ ਬੀਬੀਆਂ ਨੇ ਪਾਇਆ ਖੂਬ ਗਿੱਧਾ ਤੇ ਨਾਲ ਵਿਧਾਇਕ ਦੇਵ ਮਾਨ ਨੇ ਵੀ ਪਾਇਆ ਭੰਗੜਾ। ਮੌਕੇ ਦੀ ਵੀਡੀਓ ਹੋ ਰਹੀ ਹੈ ਤੇਜ਼ੀ ਨਾਲ ਵਾਇਰਲ। ਤੁਸੀਂ ਵੀ ਦੇਖੋ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਦੱਸ ਦਈਏ ਕਿ ਨਾਭਾ ਵਿਧਾਇਕ ਦੇਵ ਮਾਨ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਉਮੀਦਵਾਰਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। ਚੋਣ ਪ੍ਰਚਾਰ ਦੌਰਾਨ ਵਿਧਾਇਕ ਦੇਵ ਮਾਨ ਦੇ ਵੱਲੋਂ ਗੀਤ ਗਾਇਆ ਗਿਆ ਤੇ ਬੀਬੀਆਂ ਇਸ ਗੀਤਾਂ ਦੇ ਉੱਤੇ ਨੱਚ ਰਹੀਆਂ ਨੇ ਤੇ ਭੰਗੜਾ ਵੀ ਪਾ ਰਹੀਆਂ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ, ਇਸ ਦੇ ਲਈ ਉਹ ਨੱਚ ਟੱਪ ਕੇ ਖੁਸ਼ੀ ਮਨਾ ਰਹੀਆਂ ਨੇ। ਸੋ ਇਸ ਬਾਰੇ ਤੁਸੀਂ ਵਿਚਾਰ ਦਿਓ ਆਪਣੇ ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ।
ਬੰਦਾ ਉਦੋਂ ਹੀ ਨੱਚਦਾ ਜਦੋਂ ਮਨ ਖੁਸ਼ ਹੋਵੇ, ਸੰਗਤ ਖੁਸ਼ ਹੈ। ਅੱਜ ਮੈਂ ਚਾਸਵਾਲ ਪਿੰਡ ਪਹੁੰਚਿਆ ਜੀ। ਇਹ ਜਿਹੜੀ ਹੈ ਜ਼ਿਲ੍ਹਾ ਪ੍ਰੀਸ਼ਦ ਟੌਹੜਾ ਹੈ ਜੀ ਤੇ ਬਲਾਕ ਸੰਮਤੀ ਜਿਹੜੀ ਹੈ ਚਾਸਵਾਲ ਹੈ। ਜ਼ਿਲ੍ਹਾ ਪ੍ਰੀਸ਼ਦ ਤੋਂ ਸਾਡੇ ਨਿਰਭੈ ਸਿੰਘ ਕੁੰਡਰ ਖੜੇ ਨੇ ਔਰ ਬਲਾਕ ਸੰਮਤੀ ਤੋਂ ਬੀਬੀ ਸਰਬਜੀਤ ਕੌਰ ਖੜੇ ਨੇ ਜੀ ਝਾੜੂ ਦੇ ਨਿਸ਼ਾਨ ਤੇ। ਅੱਜ ਤੁਸੀਂ ਦੇਖਿਆ ਬੀਬੀਆਂ ਕਿਵੇਂ ਭੰਗੜਾ ਪਾ ਰਹੀਆਂ ਨੇ। ਕਿਉਂ? 600 ਯੂਨਿਟ ਬਿਜਲੀ ਮੁਫਤ ਹੈ, ਸਕੂਲ 'ਚ ਬੱਚਿਆਂ ਦੀ ਪੜ੍ਹਾਈ ਮੁਫਤ ਹੈ, 10 ਲੱਖ ਦਾ ਬੀਮਾ, ਸਿਹਤ ਬੀਮਾ ਸ਼ੁਰੂ ਹੋ ਗਿਆ ਔਰ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਜੀ।